ਦੀਮਾ ਅੱਜ ਮੈਂ ਸੁਖਨੇ ਚ ਦਾਦਾ ਜੀ ਨੂੰ ਮਿਲਿਆ ਦਾਦਾ ਜੀ ਨੂੰ ਹਾਂ ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ ਉਹਨਾਂ ਨੇ ਇੱਥੇ ਬਹੁਤ ਵੱਡਾ ਮੈਲ ਬਣਾਇਆ ਹੈ ਹਾਂ ਤੇ ਮੈਲ ਦਾ ਰੰਗ ਚਿੱਟਾ ਹੈ ਹਾਂ ਹਾਂ ਚਿੱਟਾ ਹੀ ਹੈ ਗੱਲ ਸੁਣੋ ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ ਇਹ ਛੋਟੂ ਸ਼ਿਤਾਨਾ ਮਾਂ ਇਹ ਚੋਰੀ ਚੁਪੇ ਮੇਰੇ ਸੁਪਨੇ ਚਾ ਕਿਆ ਹੋਵੇਗਾ ਦਾਦੀ ਮਾਂ ਪਹਿਲੇ ਮੈਂ ਦੱਸਿਆ ਨਾ ਤੁਹਾਨੂੰ ਇਹਨਾਂ ਨੇ ਲੁੱਕ ਕੇ ਮੇਰਾ ਸੁਪਨਾ ਦੇਖਿਆ ਚਲ ਦੱਸ ਉੱਥੇ ਹੋਰ ਕੌਣ ਸੀ ਅਜੀਤ ਵੀਰ ਜੀ ਤੇ ਜੁਜਾਰ ਵੀਰ ਜੀ ਇਹ ਬਿਲਕੁਲ ਠੀਕ ਕਹਿੰਦਾ ਮਾਂ ਜੀ ਅਜੀਤ ਵੀਰ ਜੀ ਤੇ ਜੁਜਾਰ ਵੀਰ ਜੀ ਉੱਥੇ ਰਹਿੰਦੇ ਨੇ ਜੁਜਾਰ ਵੀਰ ਜੀ ਨੇ ਗੱਤ ਘਾਟਤਾ ਤੇ ਅੱਜ ਕੱਲ੍ਹ ਉਹ ਤਲਵਾਰ ਬਾਜ਼ੀ ਸਿੱਖਦੇ ਨੇ ਹਾਂ ਦਾਦੀ ਮਾਂ ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿਸ ਤਰ੍ਹਾਂ ਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ ਬਾਬਰ ਤੋਂ ਵੀ ਪਹਿਲੇ ਦੀ